ਕੀ ਨਾਂ ਕੀ ਹੈ ਤੁਹਾਡਾ?
ਦੱਸ ਦਿਓ। ਮੇਰਾ ਨਾਮ ਰਮਨਦੀਪ ਕੌਰ ਹੈ।
ਕੀ ਮਾਮਲਾ ਜਿਹੜਾ ਭੈਣ ਜੀ ਅੱਜ ਇਕੱਠੇ ਹੋਏ ਹੋ?
ਇਕੱਠੇ ਹੋਏ ਕਿ ਪ੍ਰਿੰਸੀਪਲ ਦੇ ਜਿਹੜੇ ਹੈ ਨਾ, ਜਿਹੜਾ ਆਪਣੇ school ਦੇ ਪ੍ਰਿੰਸੀਪਲ ਹੈ, ਉਹ ਮੈਮ ਦੇ ਨਾਲ ਉਹਨਾਂ ਦਾ ਕੋਈ ਮਤਲਬ ਸੰਬੰਧ ਹੈ, ਗਲਤ ਸੰਬੰਧ। ਜੋ ਆਪਣੇ school में ਬੱਚੇ ਹੁੰਦੇ ਨਾ, ਉਹ 6th ਸੇ ਲੈ ਕੇ ਜਿੰਨੀ ਵੀ ਪਲੱਸ 2 ਤੱਕ ਹੈ, ਉਹ ਸਾਰੇ ਨਿਆਣੇ, ਸਾਰਿਆਂ ਨੂੰ ਪਤਾ ਹੈ school ਕਿੰਨੀ ਬਦਨਾਮੀ ਹੋ ਚੁੱਕਾ ਵਾ।
ਅਸ਼ਲੀਲ ਹਰਕਤਾਂ ਕਰਦੇ ਨੇ ਬੱਚਿਆਂ ਦੇ ਸਾਹਮਣੇ ਕਲਾਸ ਦੇ ਵਿੱਚ।
ਸਾਹਮਣੇ ਮਤਲਬ ਜਦੋਂ ਬੱਚੇ school में ਟੀਚਰ ਆਉਂਦੀ ਨਾ पढ़ने के लिए, पढ़ाने के लिए, तो ਵੀ ਉਹ ਨਾ ਪ੍ਰਿੰਸੀਪਲ ਫੋਨ ਕਰਦੇ ਕਿ ਤੁਸੀਂ ਕਿਹੜੀ ਕਲਾਸ 'ਚ ਹੋਗੇ? तो ਉਹ ਸਰ, ਉਹ ਮੈਮ ਆਖੇ ਕਿ मैं इसी क्लास 'ਚ हूँ, 6th 'ਚ हूँ ਕਿ 7 'ਚ हूँ। ਉਸ ਸਰ ਨੇ ਉਸੀ ਸਮੇਂ ਉਸੀ ਕਲਾਸ में ਆ ਜਾਣਾ ਹੈ। ਤਾਂ ਬੱਚੇ ਵੇਖਦੇ ਹੀ ਹੈ, ਬੱਚੇ ਹੱਸਦੇ ਹੈ, ਤੇ ਬੱਚੇ ਘਰੇ ਜਾ ਕੇ ਉਹ ਗੱਲ ਕਰਦੇ।
ਬੈਠਣਾ ਇੱਕ ਹੋਰ ਗੱਲ ਹੁੰਦੀ ਆ ਕਿ ਉਹਨਾਂ ਦੇ ਸਾਹਮਣੇ ਕੋਈ ਹਰਕਤਾਂ ਕਰਦੇ ਅਸ਼ਲੀਲ ਹਰਕਤਾਂ
ਮਤਲਬ ਉਸ ਆਂਦੇ ਕਿ ਸਰ ਦਾ ਵੀਡੀਓ ਵੀ ਬਣਿਆ ਹੈ ਕਿ ਸਰ ਨੇ ਮੈਮ ਨੂੰ ਕੇਕ ਖਿਲਾਇਆ ਹੈ, ਕਿ ਸਰ ਨੇ ਮੈਮ ਦਾ ਪਰਸ ਲੈ ਕੇ ਘੁੰਮਣ ਦਿਆ ਵਾ। ਨਿਆਣੇ ਇਹ ਸਾਰੇ ਗੱਲ ਬੋਲਦੇ ਤੇ ਨਿਆਣਿਆਂ ਨੂੰ ਕਿਤਨਾ ਪਤਾ ਹੈ? ਨਿਆਣੇ ਨੇ ਵੇਖੇ ਹੋਣਗੇ ਤਾਂ ਹੀ ਨਿਆਣੇ ਆ ਕੇ ਘਰੇ ਬੋਲਦੇ। ਤੇ ਇੱਕ ਨਿਆਣਾ ਗੱਲ ਕਰੂਗਾ ਤਾਂ ਅਸੀਂ ਮੰਨ ਲੈਂਗੇ। ਜਦੋਂ ਸਾਰੇ ਨਿਆਣਿਆਂ ਨੇ ਗੱਲ ਕਰਦੇ, ਕਰਦੇ ਕਿ ਨਹੀਂ ਕਰਦੇ? ਸਾਰੇ ਨਿਆਣਿਆਂ ਨੇ, ਤਾਂ ਫਿਰ ਆਪਾਂ ਇੱਕ ਤੋਂ ਸੱਚ ਝੂਠ ਨਹੀਂ ਕਰ ਸਕਦੇ ਨਾ, ਸਾਰਿਆਂ ਦਾ ਗੱਲ ਹੀ ਸੁਣਨਾ ਹੈ ਕਿ ਹਾਂ ਭਾਈ ਸੱਚ ਹੀ ਹੈ। ਜਦੋਂ ਇਹੀ ਵੀ ਸਕੂਲੇ ਆਏ ਥੇ, ਮੈਂ ਤਾਂ ਮੇਰਾ ਹਸਬੈਂਡ, ਮੇਰਾ ਨਿਆਣੇ ਦਾ ਸਰਟੀਫਿਕੇਟ ਗਲਤ ਹੋਇਆ ਹੈ, ਤਾਂ ਉਦੋਂ ਵੀ ਉਹਨਾਂ ਨੇ ਨਾ, ਜਦੋਂ ਸਾਡਾ ਕੰਮ ਹੋਣਾ ਤਾਂ ਤੇਰਾ ਕੰਮ ਕੀ ਹੈ? ਪੇਰੈਂਟਸ ਖੜੇ ਤਾਂ ਤੂੰ ਪੇਰੈਂਟਸ ਦਾ ਕੰਮ ਕਰਕੇ ਦੇ। ਤਾਂ ਤੂੰ ਇਹੀ ਇੱਕ ਪੇਜ ਦੇਤੇ हैं ਪਲਟ ਪਲਟ ਕੇ ਕਿ ਤੂੰ ਸਾਡਾ ਇੱਥੇ ਸਾਈਨ ਕਰਨਾ ਹੈ ਸਰ, ਸਰ ਸਾਡਾ ਇੱਥੇ ਸਾਈਨ ਕਰਨਾ ਹੈ। ਤਾਂ ਉਹ ਸਾਡਾ ਸਾਈਨ ਕਰਦਾ ਹੈ, ਮਿੰਟਾਂ ਪਿੱਛੋਂ ਉਹਦੇ ਨਾਲ ਗੱਲ ਕਰਨਾ ਹੈ। ਸਾਡਾ ਸਾਈਨ ਕਰਦਾ ਹੈ, ਮਿੰਟਾਂ ਪਿੱਛੋਂ ਤੂੰ ਉਹਦੇ ਨਾਲ ਗੱਲ ਕਰਦਾ ਹੈ। ਇਹਦਾ ਕੋਈ ਮਤਲਬ ਨਹੀਂ ਹੈ। ਤੂੰ ਮੈਂ ਸਾਡਾ ਪੇਰੈਂਟਸ ਖੜਾ ਹੈ, ਤੂੰ ਪੇਰੈਂਟਸ ਦਾ ਕੰਮ ਕਰਕੇ ਦੇ।
ਸ਼ਿਕਾਇਤ ਕੀਤੀ ਕਿਸੇ ਇਸ ਸੰਬੰਧ ਵਿੱਚ?
ਸ਼ਿਕਾਇਤ ਮੈਂ ਕੀਤਾ ਨਹੀਂ, ਮੈਂ ਦੂਜੇ ਸਰ ਕੋਲ ਗਈ, ਮੈਂ ਕਿਹਾ ਸਰ ਮੇਰਾ ਜੀ ਨਹੀਂ ਕਰਦਾ ਉੱਥੇ ਜਾਣ ਨੂੰ, ਮੇਰਾ ਅਤਰਾ ਦਾ ਲੱਗਦਾ। ਤਾਂ ਮੇਰੇ ਹਸਬੰਡ ਫਿਰ ਗਏ ਫਿਰ ਦੂਜੇ ਵਾਰ।
ਅੱਜ ਇਕੱਠੇ ਹੋਏ ਜੋ ਸਾਰੇ ਮਾਪੇ, ਕੀ ਮੰਗ ਕਰਦੇ ਜੀ?
ਇਹ ਕਿ ਮਤਲਬ school ਇਤਨੀ ਬਦਨਾਮੀ ਹੋ ਚੁੱਕਾ ਹੈ ਤੇ ਇਹਨੂੰ school 'ਚ ਰਹਿਣਾ ਨਹੀਂ ਚਾਹੀਦਾ, ਇਹਨੂੰ school ਸੇ ਨਿਕਾਲੋ ਬਸ।
ਸਰਕਾਰ ਤੇ ਬੜੇ ਦਾਅਵੇ ਕਰ ਰਹੀ ਆ।
ਕੀ ਨਾਮ ਹੈ ਭੈਣ ਜੀ ਤੁਹਾਡਾ?
ਹਾਂਜੀ, ਜਸਵੀਰ ਕੌਰ।
ਅੱਜ bhikhiwind ਸਕੂਲੇ ਇਕੱਠੇ ਹੋਏ ਜੋ, ਕੀ ਮਸਲਾ ਕੀ ਆ?
ਹਾਂਜੀ ਜੀ, ਗੁੜੀਆਂ ਘਰ ਜਾ ਕੇ ਇਹ ਗੱਲ ਕਹਿੰਦੀਆਂ ਵਾ ਵੀ ਮੰਮੀ ਆ ਸਾਡੇ ਪ੍ਰਿੰਸੀਪਲ ਸਰ ਨਹੀਂ ਠੀਕ ਗੇ ਤੇ ਅਸੀਂ ਉਸ school ਵਿੱਚ ਨਹੀਂ ਜਾਣਾ।
ਕੀ ਕਰ ਲਈ, ਕੀ ਕਾਰਨ ਕੀ ਆ?
ਉਹ ਕਹਿੰਦੇ ਵੀ ਮੰਮੀ ਸਾਡੇ ਤੇ ਮਾੜਾ ਅਸਰ ਪੈਂਦਾ, ਅਸੀਂ ਤੁਹਾਨੂੰ ਕੀ ਦੱਸੀਏ ਵੀ ਸਾਡੇ school ਵਿੱਚ ਹਾਂਜੀ, ਬੱਚੇ ਬਹੁਤ ਕੁਝ ਵੇਖਿਆ ਮੈਂ ਸਰ, ਤਾਂ ਹੀ ਘਰ ਜਾ ਕੇ ਇਦਾਂ ਕਹਿੰਦੇ ਆ।
ਕੀ ਵੇਖਿਆ ਬੱਚਿਆਂ ਨੇ, ਵੇਖਿਆ ਕੀ ਆ?
ਕੀ ਚੀਜ਼ ਵੇਖੀ ਆ?
ਵੇਖਿਆ, ਕੀ ਪਤਾ ਲੱਗਾ?
ਸਰ ਕਹਿੰਦੇ ਸਰ ਤੇ madam ਇਕੱਠੇ ਰਹਿੰਦੇ ਆ ਮੰਮੀ, ਇੱਕ ਮਿੰਟ ਨਹੀਂ ਆਸੇ-ਪਾਸੇ ਰਹਿੰਦੇ।
ਅੱਛਾ।
ਹਾਂਜੀ।
ਨਹੀਂ, ਇਕੱਠੇ ਬਹਿਣਾ ਇੱਕ ਹੋਰ ਗੱਲ ਆ।
ਤੇ ਸਰ ਫਿਰ ਇਦਾਂ ਬੱਚਿਆਂ ਤੇ ਬਹੁਤ ਗਲਤ ਅਸਰ ਪੈਂਦਾ ਹੈ ਤੇ ਇਦਾਂ ਹੀ ਫਿਰ ਬੱਚਿਆਂ ਦਾ ਧਿਆਨ ਇਸ ਪਾਸੇ ਹੋ ਜਾਂਦਾ ਹੈ। ਸਰ, ਮੇਰੀ ਬੇਟੀ ਦਾ ਚਲੋ 2 ਸਾਲ ਹੋਰ ਪੜ੍ਹਨਾ ਹੈ ਤੇ ਪਰ ਜਿਹੜੀਆਂ ਦੂਜੀਆਂ ਬੇਟੀਆਂ ਉਹ ਵੀ ਤਾਂ ਆਪਣੀਆਂ ਹੀ ਆ। ਇਹਨਾਂ ਨੂੰ ਇਸ ਕਰਕੇ ਸਸਪੈਂਡ ਕੀਤਾ ਜਾਵੇ ਇਸ school.
ਇੱਕ ਮਿੰਟ, ਹੱਥ ਫੋਨ ਦੇ ਯਾਰ, ਕਿੱਥੇ ਆ?
ਕੋਈ ਤੁਹਾਡੇ ਤੇ ਦੋਸ਼ ਲੱਗਿਆ
ਮੈਂ ਫਲਾਈਟ ਤੇ ਜੁਲਿਆ ਵਾਂ, ਮੈਂ ਇਸ ਲਈ ਕੋਈ ਗੱਲ ਨਹੀਂ ਕਰਨੀ।
ਬੜਾ ਇੰਪੋਰਟੈਂਟ ਪਾਰਟ ਆ, ਤੁਸੀਂ ਬੜੇ ਰਿਸਪੌਂਸਿਬਲ ਪਰਸਨ ਜੇ।
ਐਕਚੁਅਲੀ ਮੇਰੀ ਫਲਾਈਂਗ ਡਿਊਟੀ ਹੈ, ਪੇਪਰ ਦੇ ਮੈਂ ਪੇਪਰ ਲੈਣਾ ਨਾ ਬੈਂਕ ਚੋਂ, ਤੁਸੀਂ ਗੱਲ ਨੂੰ ਸਮਝਦੇ ਨਹੀਂ ਪਏ।
ਨਹੀਂ, ਉਹਦਾ ਜਵਾਬ
ਬੈਂਕ ਚੋਂ ਮੈਂ ਟਾਈਮ ਨਾਲ ਪੇਪਰ ਲੈਣਾ ਵਾ।
ਨਹੀਂ, ਪੇਪਰ ਕਿੰਨੇ ਵਜੇ ਸਟਾਰਟ ਹੋ ਰਿਹਾ ਵਾ?
11 ਵਜੇ।
ਸਿੰਘ ਭਾਜੀ ਅਗਲੇ ਲਿਆਓ।
ਤੁਸੀਂ ਇੱਥੇ ਆ ਰਹੇ ਵਾਪਸ?
ਹਾਂ, ਨਹੀਂ, ਇੱਥੇ ਨਹੀਂ ਆਣਾ, ਮੈਂ ਪੇਪਰ ਲੈ ਕੇ ਦੇ ਕੇ ਫਿਰ ਫਲਾਈਂਗ ਤੇ ਜਾਣਾ।
ਤੇ ਉਹ ਤੁਸੀਂ ਐਕਟ ਕਰੋ ਜਿਹੜੇ ਹੈਗੇ ਨੇ ਤੁਹਾਡੇ।
ਹਾਂ, ਜਿਹੜਾ ਦੋਸ਼ ਲੱਗੇ ਤੁਹਾਡੇ ਤੇ ਕੋਈ ਵੀ ਤੁਸੀਂ ਕੋਈ ਲੜਕੀ ਨਾਲ ਜਾਂ ਮਿਲ ਜੁਲੇ ਤੁਹਾਡਾ ਕੋਈ
ਲੜਕੀਆਂ ਨਾਲ ਕੁਛ ਕੀਤੀ ਹੈ।
ਕਿੱਥੇ ਦੱਸੋ ਕਿੱਥੇ ਦੋਸ਼ ਲੱਗਾ ਮੇਰੇ?
ਫਰੈਂਡਸ਼ਿਪ ਹੈਗੀ ਜਾਂ-
ਨਹੀਂ, ਉਹ ਤੁਸੀਂ ਦੱਸੋ ਜੀ ਇਹਨਾਂ ਨੂੰ ਪ੍ਰੋਪਰ।
ਉਹ ਤੇ ਤੁਹਾਡੇ
ਮੈਂ ਤੁਹਾਡੇ ਬਾਅਦ ਚ ਚਲੋ ਗੱਲ ਕਰਾਂਗਾ, ਮੈਂ ਹੁਣ ਜਾਣਾ ਵਾ, ਬਾਅਦ ਚ ਗੱਲ, ਮੈਂ ਬਾਅਦ ਚ।
ਤੁਸੀਂ ਦੱਸ ਦਿਓ ਮਾੜਾ ਜਿਹਾ।
ਸਰ ਤੁਹਾਡਾ?
ਮੈਂ ਸਤਵਿੰਦਰ ਸਿੰਘ ਪੰਨੂ।
ਕੀ ਤੁਸੀਂ ਸਾਬਕਾ
ਮੈਂ ਇੱਥੋਂ ਹੀ ਜੌਬ ਸ਼ੁਰੂ ਕੀਤੀ 1990 ਚ ਤੇ ਇੱਥੋਂ ਹੀ ਰਿਟਾਇਰ ਹੋਇਆ ਵਾਂ।
ਕੀ ਮਸਲਾ ਕੀ ਹੈ? ਅੱਜ ਪੇਰੈਂਟਸ ਵੀ ਇਕੱਠੇ ਹੋਏ ਆ, ਤੁਹਾਨੂੰ ਵੀ ਸੱਦਿਆ ਗਿਆ, ਕੀ ਮਾਮਲਾ ਕੀ ਹੈ ਸਾਰਾ?
ਮਾਮਲਾ ਪਿਛਲੇ 7-8 ਮਹੀਨਿਆਂ ਤੋਂ school ਦਾ ਜਿਹੜਾ ਇੱਥੇ ਮੌਜੂਦਾ ਪ੍ਰਿੰਸੀਪਲ ਸੰਜੇ ਕੁਮਾਰ ਸਹਿਗਲ ਆ, ਉਹਨੇ ਆਪਣੀ ਮਤਲਬ ਅਨਵਿਆਹ, 5 ਸਾਲਾਂ ਤੋਂ ਉਹਦੀ ਵਾਈਫ ਮਰ ਚੁੱਕੀ ਹੈ। ਉਹਨੇ ਇੱਥੇ madam 28 ਸਾਲਾਂ ਦੀ, ਆਪਦੀ ਉਹਦੀ ਉਮਰ 7.5 ਸਾਲ ਆ, ਉਹ school ਦੇ ਵਿੱਚ ਅਸ਼ਲੀਲ ਹਰਕਤਾਂ ਕਰਦੇ ਆ। ਮਤਲਬ ਇਕੱਠੇ ਆਉਂਦੇ ਜਾਂਦੇ, ਰੋਟੀ ਪਾਣੀ ਚਾਹ ਕੋਈ ਦਫ਼ਤਰ 'ਚ ਹੀ ਰਹਿੰਦੀ ਸਾਰੀ ਦਿਹਾੜੀ।
ਇਹ ਬੱਚਿਆਂ ਦੇ ਕਲਾਸ ਦੇ ਵਿੱਚ ਵੀ ਇਹ ਕੁਝ ਹੁੰਦਾ?
ਕਲਾਸ ਦੇ ਵਿੱਚ ਇਕੱਠੇ ਕੱਪ 'ਚ ਪਾਣੀ ਪੀਂਦੇ ਆ ਕਲਾਸ ਦੇ ਵਿੱਚ ਹੀ। ਜੇ ਉਹਦਾ ਪੀਰੀਅਡ ਆ ਪੇਪਰਾਂ 'ਚ ਡਿਊਟੀ ਤੇ ਕਲਾਸ 'ਚ ਹੀ ਰਹਿੰਦਾ। ਫਿਰ ਈਵਨ ਕਿ ਐਤਵਾਰ ਉੱਥੇ ਪੇਪਰ ਸੀ ਪੱਟੀ, ਐਤਵਾਰ ਉਹ ਆਇਆ ਉੱਥੋਂ ਅੰਮ੍ਰਿਤਸਰੋਂ, ਇਹਨੂੰ ਲੈ ਕੇ ਤਾਂ ਪੱਟੀ ਪਹੁੰਚਿਆ। ਮੁਕਤਸਰ ਟੀਚਰਾਂ ਨੇ ਵੇਖਿਆ ਇਹਨਾਂ ਨੂੰ ਜਾਂਦਿਆਂ, ਅਕਸਰ ਗੋਲਡਨ ਗੇਟ ਤੇ ਵੀ ਵੇਖਿਆ ਵਾ ਟੀਚਰਾਂ ਨੇ, ਉੱਥੇ ਵੀ ਤੁਰਿਆ ਫਿਰਦਾ ਵਾ। ਜਿਹੜੇ ਬੱਚੇ ਆ, ਮਾਪੇ ਆ, ਮੇਰੇ ਘਰ ਜਾਂਦੇ ਆ ਵੀ ਪੰਨੂ ਸਾਹਿਬ ਤੁਸੀਂ school ਨੂੰ ਸਜਾਇਆ ਸੱਦਿਆ ਏ, ਇਹ ਸਾਡੇ ਰਿਟਾਇਰਮੈਂਟ ਇੱਥੋਂ ਪ੍ਰਮੋਟ ਹੋ ਕੇ ਗਏ ਆ। ਇਹਨਾਂ ਨੇ ਵੀ ਬੱਚਿਆਂ ਦੇ ਘਰ ਘਰ ਜਾ ਕੇ ਸਾਰੀਆਂ ਗੱਲਾਂ ਕਲੀਅਰ ਕੀਤੀਆਂ ਵਾ।
ਜਿਹੜੇ ਤੁਸੀਂ ਦੋਸ਼ ਲਾਉਂਦੇ ਉਹਨਾਂ ਦਾ ਤੁਹਾਡੇ ਕੋਈ ਪ੍ਰੂਫ ਹੈਗਾ ਕੋਈ?
ਹਾਂਜੀ, ਸਾਡੇ ਤੋਂ ਪ੍ਰੂਫ ਕੀ ਆ? ਮਾਪੇ ਆ, ਬੱਚੇ ਆ, ਟੀਚਰ ਆ, ਇਹੋ ਪ੍ਰੂਫ ਹੁੰਦਾ। ਪ੍ਰੂਫ ਕੀ ਹੁੰਦਾ? ਜੱਜ ਕੀ ਕੋਰਟ ਕੀ ਮੰਨਦੀ ਆ?
ਨਹੀਂ ਨਹੀਂ, ਕੋਈ
ਪ੍ਰੂਫ ਸਾਡੇ ਤੋਂ ਵੀਡੀਓ ਹੈਗੀਆਂ, ਜੂਸ ਪੀਂਦੇ ਦੀਆਂ, ਕੇਕ ਮੂੰਹ ਚ ਪਾਉਂਦੇ ਹੁੰਦਾ, ਕੋਈ ਹੁੰਦਾ ਹੀ ਆ।
ਮੋਤਬਰ ਕਿਸੇ ਨੇ ਇਹਨਾਂ ਨੂੰ ਆ ਕੇ ਸਮਝਾਉਣ ਦੀ ਕੋਸ਼ਿਸ਼?
ਹਾਂ, ਮੋਤਬਾਰ ਇਹ ਸਾਡੇ ਹਰਪਾਲ ਸਿੰਘ school ਦੇ ਮੈਂਬਰ ਆ।
ਚਲੋ ਕਰਾਓ ਗੱਲ।
ਇਹਨਾਂ ਨੇ ਆ ਕੇ, ਇੱਕ school ਦਾ ਮੈਂਬਰ ਮਨਮੀਤ ਸਿੰਘ ਆ, ਇੱਕ ਚੇਅਰਮੈਨ ਜਿਹੜਾ ਬਣਾਇਆ school ਦਾ ਅਮਰੀਕ ਸਿੰਘ, ਉਹਨਾਂ ਨੇ ਬੜਾ ਸਮਝਾਇਆ ਪਰ ਉਹ ਸਮਝੇ ਨਹੀਂ ਕਿ ਉਹਨਾਂ ਕਿਹਾ ਵੀ ਮੈਂ, ਉਹ ਮੰਨ ਗਿਆ, ਉਹਨੇ ਕਿਹਾ ਵੀ ਮੈਨੂੰ ਹਰੀਕੇ ਵੀ ਜਾਊ ਛੱਡਣਾ, ਮੈਂ ਇਹਦੀ ਰੋਟੀ ਵੀ ਲਿਆਉਣੀ, ਜੋ ਅਸੀਂ ਖਾਣੀ ਵੀ ਇਕੱਠੀ, ਜੋ ਤੁਸੀਂ ਕਰਨਾ ਕਰ।
ਕੀ ਮੰਗ ਕਰੋਗੇ ਉਹਨਾਂ?
ਮੰਗ ਮੈਂ ਤਾਂ ਨਾ ਹਾਈ ਲੈਵਲ ਦੀ ਇਨਕੁਆਇਰੀ ਰਾਜ ਪੱਧਰੀ, ਸਟੇਟ ਪੱਧਰੀ ਕਰਕੇ ਇਹਨੂੰ ਸਸਪੈਂਡ ਕਰਕੇ, ਬਦਲੀ ਕਰਕੇ ਇਹਨੂੰ ਮੈਂ ਤਾਂ ਨਾ ਡਿਸਮਿਸ ਕੀਤਾ ਜਾਵੇ, ਕਿਉਂਕਿ ਇੱਕ ਹਾਂ ਅਸੀਂ ਐਜੂਕੇਸ਼ਨ ਮਿਨਿਸਟਰ ਸਾਹਿਬ, ਸਿੱਖਿਆ ਮੰਤਰੀ, ਡੀਸੀ ਸਾਹਿਬ ਤੇ ਸੈਸ਼ਨ ਜੱਜ, ਇਹਨਾਂ ਚੌਹਾਂ ਨੂੰ ਸ਼ਿਕਾਇਤ ਕੀਤੀ, ਸਾਡੇ ਤੋਂ ਉਹਦੀਆਂ ਸਲਿੱਪਾਂ ਹੈਗੀਆਂ। ਪਰ ਕੀ ਆ, ਇਹਦੇ ਜਿਹੜੇ ਆਤਮਾ ਮਰ ਗਈ ਆ ਟੀਚਰਾਂ ਦੀ, ਦੂਜਿਆਂ ਦੀ, ਉਹ ਆਤਮਾ ਮਰਨ ਕਰਕੇ ਮੇਰੇ ਹੁੰਦਿਆਂ ਇੱਥੇ ਕਦੀ ਕੋਈ ਗਲਤ ਕੰਮ ਨਹੀਂ ਹੋਇਆ। ਜੇ ਹੁੰਦਾ ਤਾਂ ਅਸੀਂ ਜਾਨ ਤਲੀ ਤੇ ਰੱਖੀ।
ਜਿਹੜੇ ਤੁਸੀਂ ਸ਼ਿਕਾਇਤ ਕੀਤੀ, ਉਹਦੇ ਕਾਰਵਾਈ ਹੋਈ ਕੋਈ ਅਜੇ ਤੱਕ?
ਉਹਨੂੰ 8-10 ਦਿਨ ਹੋ ਗਏ, ਹੁਣ ਕਾਰਵਾਈ ਸ਼ੁਰੂ ਹੋ ਗਈ, ਪਰ ਜੇ ਕਾਰਵਾਈ ਜ਼ਿਲ੍ਹੇ ਪੱਧਰ ਤੇ ਹੋਈ, ਕਿਉਂਕਿ ਜ਼ਿਲ੍ਹੇ ਵਾਲੇ ਸਾਰੇ ਰਲੇ ਆ, ਫਿਰ ਤੇ ਕੋਲੇ ਘੱਡੀ ਹੋਣੀ ਆ। ਜੇ ਆ ਸਾਡਾ ਕੋਈ ਇਨਸਾਫ ਨਹੀਂ ਮਿਲਦਾ ਕਾਰਵਾਈ ਤੋਂ ਬਾਅਦ ਵੀ, ਫਿਰ ਅਸੀਂ ਗੋ ਟੂ ਕੋਰਟ।
ਕੋਰਟ ਦਾ ਲਵਾਂਗੇ। ਫਿਰ ਇੱਕ ਹੋਰ ਗੱਲ ਆ, ਜਿਹੜੇ 115 school ਐਮੀਨੈਂਸ ਸਾਰੇ ਪੰਜਾਬ 'ਚ, ਖੇਮਕਰਨ ਹਲਕੇ ਦਾ ਇੱਕੋ ਐਮੀਨੈਂਸ school ਆ। ਜੇ ਐਮੀਨੈਂਸ school 'ਚ ਇਹ ਹਾਲ ਆ ਤੇ ਬਾਕੀ ਸਕੂਲਾਂ ਦਾ ਕੀ ਹਾਲ?
ਹੁਣ ਚਾਹੇ ਵੀ ਪਹਿਲੋਂ ਪਿਛਲੇ ਸਾਲਾਂ ਦੇ ਵਿੱਚ ਇਹਦੇ ਇੱਥੇ ਬੱਚਿਆਂ ਦੀ ਗਿਣਤੀ ਜ਼ਿਆਦਾ ਤਾਂ ਹੁਣ ਬੱਚਿਆਂ ਦੀ ਗਿਣਤੀ ਵੀ ਘਟੀ।
ਹਾਂ, ਗਿਣਤੀ 2400 ਸੀ, ਜਿਹੜੀ ਘਟ ਗਏ ਨੇ, ਦਾਖਲੇ ਨਹੀਂ ਕੀਤੇ, ਸਾਰੀ ਗਿਣਤੀ 1800 ਸੀ। ਜਿਹੜਾ ਪਰਲਾ ਬॉयਜ਼ ਵਿੰਗ ਆ, ਉਹ ਵੀ ਇਹਦੇ ਅੰਡਰ ਹੀ ਆ। ਉੱਥੇ ਉਹਦੇ ਬੰਨੇ ਕਬੂਤਰ ਬੋਲਣ ਦੇ ਕਮਰਿਆਂ 'ਚ, ਜਿਹੜੇ ਅਸੀਂ ਤਨ ਮਨ ਧਨ ਨਾਲ ਸਾਰੇ ਇਹ ਸੇਵਾਦਾਰ ਆ। ਇਹਨਾਂ ਨੇ ਇੰਨਾ ਰੁਪਈਆ ਸਾਨੂੰ ਇਲਾਕੇ ਨੇ ਦਿੱਤਾ, ਮੈਨੂੰ ਇਹਨਾਂ ਨੇ ਇੰਨਾ ਵਧੀਆ school ਬਣਾਤਾ, ਇਹ ਪੜ੍ਹਾਈ ਵੀ ਵੱਲ ਹੀ, ਹਰ ਕੰਮ 'ਚ ਵੱਲ, ਖੇਡਾਂ 'ਚ, ਉਹ ਸਾਰੇ ਕੰਮਾਂ 'ਚ ਪੈ ਗਏ।
ਭਾਜੀ, ਅੱਜ ਇਕੱਤਰ ਹੋਏ ਆ school ਦੇ ਵਿੱਚ, ਐਮਐਨਐਸ school bhikhiwind ਦੇ ਵਿੱਚ, ਮਾਪੇ ਵੀ ਆਏ ਆ, ਤੁਸੀਂ ਵੀ ਪਹੁੰਚੇ ਜੇ, ਕੀ ਮਾਮਲਾ ਕੀ ਆ ਪ੍ਰਿੰਸੀਪਲ ਦੇ ਵਿਰੁੱਧ ਜਿਹੜੇ ਆ ਇਕੱਠੇ ਹੋਏ?
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਗੁਰੂ ਸਾਹਿਬ ਦੀ ਬਖਸ਼ੀ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਜਿਹੜਾ ਮੁੱਦਾ ਹੈ bhikhiwind ਐਮੀਨੈਂਸ school ਦਾ, ਗੌਰਮੈਂਟ ਨੇ ਪੰਜਾਬ ਦੇ ਵਿੱਚ 118 school ਬਣਾਏ ਐਮੀਨੈਂਸ, ਦਿੱਲੀ ਮਾਡਲ ਜਿਹਨੂੰ ਆਪਾਂ ਸਿੱਧੇ ਤੌਰ ਤੇ ਕਹਿ ਲਈਏ, ਪੰਜਾਬ ਦੇ ਵਿੱਚ ਲਾਗੂ ਕੀਤਾ ਹੈ। ਔਰ ਉਹਨਾਂ ਦੇ ਵਿੱਚੋਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇੱਕ ਹੀ ਐਮੀਨੈਂਸ school ਬਣਿਆ ਹੈ, ਜਿੱਥੇ ਅਸੀਂ ਅੱਜ ਸਾਰੇ ਜਣੇ ਬੈਠੇ ਹਾਂ। ਔਰ ਜਿਹੜਾ school ਹੁੰਦਾ ਹੈ ਤੇ ਜਿਹੜਾ ਗੁਰਦੁਆਰਾ ਹੁੰਦਾ ਹੈ, ਉਹ ਇੱਕ ਸਿੱਖਿਆ ਦਾ ਤੇ ਧਾਰਮਿਕ ਰੁਤਬਾ ਕੇਂਦਰ ਹੁੰਦਾ ਹੈ, ਜਿੱਥੇ ਜਾ ਕੇ ਬੱਚਿਆਂ ਨੇ ਕਾਫੀ ਕੁਝ ਸਿੱਖਣਾ ਹੁੰਦਾ ਹੈ। ਔਰ ਜੇ ਮੈਂ ਕਹਿ ਲਵਾਂ ਕਿ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਨੀ ਹੁੰਦੀ ਹੈ, ਤੇ ਜਿਹੜਾ ਪ੍ਰਿੰਸੀਪਲ ਸਾਹਿਬ ਜਾਂ ਮਾਸਟਰ ਸਾਹਿਬ ਜਾਂ ਟੀਚਰ ਦਾ ਤੇ ਇੱਕ ਬੱਚੇ ਦਾ ਰਿਸ਼ਤਾ ਹੁੰਦਾ ਹੈ, ਉਹ ਇੱਕ ਗੁਰੂ ਤੇ ਚੇਲੇ ਵਾਲਾ ਹੁੰਦਾ ਹੈ। ਔਰ ਅੱਜ ਉਸ ਰਿਸ਼ਤੇ ਨੂੰ ਸਿੱਧੇ ਤੌਰ ਤੇ ਕਹਾਂ, ਦਿੱਲੀ ਦੇ ਐਮੀਨੈਂਸ school ਦੇ ਵਿੱਚ ਜਿਹੜੀ ਠੇਸ ਪਹੁੰਚੀ ਹੈ, ਉਹ ਜੇ ਅੱਜ ਜਾਂ ਜਿਹੜਾ ਪ੍ਰਿੰਸੀਪਲ, ਜਿਹੜਾ ਉਹਦਾ ਨਾਂ ਹੈਗਾ ਪ੍ਰਿੰਸੀਪਲ ਸੰਜੇ ਕੁਮਾਰ ਸਹਿਗਲ, ਉਹਦੀ ਏਜ ਦੇ ਮੁਤਾਬਕ ਉਹਨੂੰ ਇਹੋ ਜਿਹੇ ਕੰਮ ਸੋਭਦੇ ਨਹੀਂ। ਜੋ ਇੱਕ ਮਹੀਨੇ ਤੋਂ ਲੈ ਕੇ ਅਸੀਂ ਇੱਥੇ ਇਨਵੈਸਟੀਗੇਸ਼ਨ ਆਪਣੀ ਜਾਰੀ ਕੀਤੀ ਹੈ, ਜਿਹਦੇ ਵਿੱਚ ਇੱਕ ਇੱਕ ਬੱਚੇ ਤੋਂ 1800 ਬੱਚਾ ਇੱਥੇ ਪੜ੍ਹਦਾ, ਜਿਹਦੇ ਵਿੱਚੋਂ ਇਸ school ਦੇ ਵਿੱਚ 1200 ਪੜ੍ਹਦਾ ਹੈ। ਔਰ ਇਹ ਲੜਕੀਆਂ ਵਾਲਾ school ਹੈ ਤੇ 6ਵੀਂ ਕਲਾਸ ਤੋਂ ਲੈ ਕੇ ਤੁਸੀਂ 1200 ਬੱਚੇ ਤੋਂ ਪੁੱਛ ਸਕਦੇ ਹੋ ਕਿ ਇਹ ਇੱਕ ਸਾਲ ਦੇ ਦਰਮਿਆਨ ਜਦੋਂ ਦੇ ਪ੍ਰਿੰਸੀਪਲ ਸਾਹਿਬ ਆਏ ਆ, ਕਿੰਨੀ ਗਿਰਾਵਟ ਆ ਗਈ ਹੈ ਔਰ ਕਿੰਨੇ ਬੱਚੇ ਇੱਥੋਂ ਹਟ ਗਏ ਆ। ਕਈਆਂ ਬੱਚਿਆਂ ਨੇ ਦੱਸਿਆ ਹੈ ਕਿ ਇਹ ਸਾਡਾ ਭਵਿੱਖ ਖਤਰੇ ਦੇ ਵਿੱਚ ਹੈ, ਅਸੀਂ ਛੱਡ ਜਾਣਾ ਹੈ school ਜਾਂ ਇੱਥੇ ਸੁਧਾਰ ਕੀਤਾ ਜਾਵੇ। ਪਰ ਬਾਰ-ਬਾਰ ਦੱਸਣ ਦੇ ਬਾਵਜੂਦ ਵੀ ਉਹਨਾਂ ਦੀਆਂ ਮਾਤਾ ਨੇ, ਉਹਨਾਂ ਦੀਆਂ ਭੈਣਾਂ ਨੇ, ਉਹਨਾਂ ਦੇ ਬਾਪ ਨੇ, ਬੱਚਿਆਂ ਦੇ ਨੇ ਆਣ ਕੇ ਜੋ ਆਪਣੇ ਅੱਖੀਂ ਵੇਖਿਆ ਹੈ ਔਰ ਉਹਨਾਂ ਨੇ ਆਪੇ ਹੀ ਆਪਣੇ ਬੱਚੇ ਇੱਥੋਂ ਹਟਾ ਲਏ।
ਪਰ ਡੀਓ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਤੇ ਸਿੱਖਿਆ ਮੰਤਰੀ ਸਾਹਿਬ ਨੂੰ, ਜਿਹੜੇ ਹਰਜੋਤ ਸਿੰਘ ਬੈਂਸ ਹੈ, ਉਹਨਾਂ ਨੂੰ ਰਜਿਸਟਰੀਆਂ ਵੀ ਕੀਤੀਆਂ ਗਈਆਂ ਐਪਲੀਕੇਸ਼ਨ ਦੀਆਂ, ਔਰ ਮੇਰੇ ਖਿਆਲ ਫਿਜ਼ੀਕਲ ਤੌਰ ਤੇ ਵੀ ਮਿਲਿਆ ਗਿਆ, ਇੱਥੋਂ ਦੇ ਵਿਧਾਇਕ ਸਾਹਿਬ ਨੂੰ ਵੀ ਮਿਲਿਆ ਗਿਆ ਹੈ ਔਰ ਉਹਨਾਂ ਨੇ ਰਿਟਨ ਦੇ ਵਿੱਚ ਵੀ ਦਿੱਤਾ ਹੈ ਕਿ ਇਹ ਪ੍ਰਿੰਸੀਪਲ ਨੂੰ ਇੱਥੋਂ ਤੁਰੰਤ ਬਦਲਿਆ ਜਾਣਾ ਚਾਹੀਦਾ। ਪਰ ਜਥੇਬੰਦੀਆਂ ਜਿਹੜੀਆਂ ਅੱਜ ਇੱਥੇ ਸਤਿਕਾਰ ਕਮੇਟੀਆਂ ਤੋਂ ਰਣਜੀਤ ਸਿੰਘ ਤੇ ਅਸੀਂ ਸਾਰੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਅਸੀਂ ਬਦਲੀ ਵਾਸਤੇ ਨਹੀਂ ਆਏ, ਅਸੀਂ ਇਸ ਕਰਕੇ ਆਏ ਹਾਂ ਕਿ ਇਹਨੂੰ ਡਿਸਮਿਸ ਕੀਤਾ ਜਾਣਾ ਚਾਹੀਦਾ ਹੈ ਔਰ ਪੰਜਾਬ ਦੇ ਵਿੱਚ ਇਹੋ ਜਿਹੇ ਬੰਦੇ ਵਾਸਤੇ ਜਿਹੜਾ ਆਪਣੀ ਐਪਲੀਕੇਸ਼ਨ ਦੇ ਵਿੱਚ ਹਰ ਵਾਰੀ ਲਿਖਦਾ ਕਿ ਮੇਰੀ ਜੇ ਬਦਲੀ ਵੀ ਕਰਨੀ ਹੈ ਤੇ ਕੰਨਿਆ school 'ਚ ਹੋਣੀ ਚਾਹੀਦੀ ਹੈ, ਔਰ ਇਹਨੂੰ ਕੋਈ ਹੱਕ ਨਹੀਂ ਕਿ ਕਿਸੇ ਬੱਚੇ ਨੂੰ ਪੜ੍ਹਾਵੇ ਜਾਂ ਉਹਨਾਂ ਦੇ ਵਿੱਚ ਰਵੇ। ਇਹ ਬੱਚੇ ਜਿਹੜੇ ਆ ਅੱਜ ਉਹਨਾਂ ਦੇ ਪਰਿਵਾਰਾਂ ਦੀ, ਬੱਚਿਆਂ ਦੀ ਤੇ ਸਾਡੀ ਇਹ ਮੰਗ ਹੈ, ਪੂਰੇ ਇੱਥੋਂ ਦਾ ਇਲਾਕੇ ਦੇ ਵਿੱਚ ਸਾਡਾ ਇੱਥੇ ਬਹੁਤ ਪਿੰਡ ਇਸ school ਨੂੰ ਲੱਗਦੇ ਆ ਤੇ ਉਹਨਾਂ ਨੇ ਬੱਚੇ ਆਪਣੇ ਕੁਝ ਸਿੱਖਣ ਵਾਸਤੇ ਭੇਜੇ ਆ, ਨਾ ਕਿ ਇੱਥੋਂ ਅਸ਼ਲੀਲ ਹਰਕਤਾਂ ਉਹ ਸਿੱਖ ਕੇ ਜਾਣ। ਸੋ ਜਿਹੜੀ ਕੋਈ ਵੀ ਟੀਚਰ ਹੈ, ਉਹਨੂੰ ਆਪਣੇ ਤੇ ਪਹਿਲਾਂ ਕੰਟਰੋਲ ਕਰਨਾ ਚਾਹੀਦਾ ਕਿ ਮੈਂ ਜਿੱਥੇ ਆ ਰਿਹਾ ਇਹ ਸਿੱਖਿਆ ਦਾ ਕੇਂਦਰ ਹੈ, ਔਰ ਉਹਨੇ ਜੇ ਇਹ ਗੱਲ ਨਹੀਂ ਸਮਝੀ ਵਾਰ-ਵਾਰ ਦੱਸਣ ਦੇ ਬਾਵਜੂਦ, ਤੇ ਹੁਣ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਅਸੀਂ ਇੱਕ ਹਫ਼ਤੇ ਦਾ ਟਾਈਮ, ਅਲਟੀਮੇਟਮ ਇੱਕ ਹਫ਼ਤੇ ਦਾ ਦੇਵਾਂਗੇ, ਤੇ ਨਹੀਂ ਤੇ ਫਿਰ ਉਸ ਤੋਂ ਬਾਅਦ ਇਹ ਨਹੀਂ ਕਹਿਣਾ ਕਿ ਇਹ ਰੈਡੀਕਲ ਹੈ, ਇਹ ਅੱਤਵਾਦੀ ਹੈ, ਇਹ ਵੱਖਵਾਦੀ ਹੈ। ਸਾਡੀ ਕਿਸੇ ਜਾਤ, ਕਿਸੇ ਧਰਮ ਨਾਲ ਕੋਈ ਸਾਡਾ ਵਿਤਕਰਾ ਨਹੀਂ, ਨਾ ਹੀ ਕੋਈ ਵਿਰੋਧ ਹੈ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਔਰ ਅਸੀਂ ਇਹ ਸਹਿਗਲ ਸਾਹਿਬ ਜਿਹੜੇ ਆ, ਇਹਨਾਂ ਨੂੰ ਇੱਥੋਂ school ਛੱਡਣ ਵਾਸਤੇ ਬੇਨਤੀ ਕਰਾਂਗੇ ਕਿ ਅਮਨ ਤਰੀਕੇ ਨਾਲ ਤੁਸੀਂ bhikhiwind ਦੇ ਵਿੱਚੋਂ ਪਾਸੇ ਚੱਲ ਜਾਓ ਤੇ ਕਿਸੇ ਵੀ school 'ਤੇ ਜੇ ਇਹਦੀ ਬਦਲੀ ਵੀ ਕਰਨੀ ਹੈ ਗਵਰਨਮੈਂਟ ਨੇ, ਇਹਦਾ ਕੰਨਿਆ school 'ਚ, ਲੜਕੀਆਂ ਵਾਲੇ school 'ਚ ਨਹੀਂ ਹੋਣੀ ਚਾਹੀਦੀ। ਸੋ ਇਹ 1200 ਬੱਚਾ ਪੜ੍ਹਦਾ ਇੱਥੇ, 1200 ਬੱਚੇ ਤੋਂ ਤੁਸੀਂ ਪੁੱਛ ਸਕਦੇ ਹੋ, ਇੱਕ ਇੱਕ ਬੱਚੇ ਤੋਂ ਪੁੱਛ ਸਕਦੇ ਹੋ ਕਿ ਇੱਕ ਸਾਲ ਦੇ ਵਿੱਚ ਇਹਨੇ school ਦੇ ਹਾਲਾਤ ਕੀ ਬਣਾਤੇ। ਐਮੀਨੈਂਸ school ਜਿਹੜੇ ਹੁੰਦੇ ਆ, ਕੀ ਇਹਨਾਂ ਨੇ ਸਾਨੂੰ ਇਹ ਸੇਧ ਦਿੱਤੀ ਹੈ ਕਿ ਤੁਹਾਡੇ ਟੀਚਰ ਵੀ ਅਸ਼ਲੀਲ ਹਰਕਤਾਂ ਕਰਨ? ਸੋ ਜਿਹੜਾ ਇਹ ਕੰਮ ਹੈ, ਇਹਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਕਦੇ ਚਿੱਤ ਬਰਦਾਸ਼ਤ ਨਹੀਂ ਕਰਦਾ ਔਰ ਹੋਰ ਵੀ ਸਕੂਲਾਂ ਦੇ ਵਿੱਚ ਅਸੀਂ ਜ਼ਰੂਰ ਜਾਵਾਂਗੇ ਤੇ ਦੂਜੇ ਬੱਚਿਆਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਤੁਹਾਡੇ ਕੋਲ ਸਾਡਾ ਇੱਕ ਅਦਾਰਾ ਹੈ ਜਿਹਦੇ ਕੋਲ ਤੁਸੀਂ ਆਪਣੀ ਗੁਪਤ ਰਿਪੋਰਟ ਵੀ ਦੇ ਸਕਦੇ ਹੋ ਵੀ ਤੁਹਾਡੇ ਨਾਲ ਕਿੱਥੇ ਕੀ ਕੁਝ ਵਾਪਰਦਾ ਹੈ। ਸੋ ਅਸੀਂ ਇਕੱਲੇ bhikhiwind ਦੀ ਗੱਲ ਨਹੀਂ, ਪੂਰੇ ਪੰਜਾਬ ਦੇ ਵਿੱਚ ਵੀ ਜਿੱਥੇ ਇਹੋ ਜਿਹੀਆਂ ਹਰਕਤਾਂ ਮਾਸਟਰ ਕਰਦੇ ਆ, ਉੱਥੇ ਅਸੀਂ ਕੰਟਰੋਲ ਕਰਨਾ ਚਾਹੁੰਦੇ ਆ। ਸੋ ਡਿਸਮਿਸ ਕਰਨ ਦੀ ਇਹਦੇ ਤੋਂ ਅਸੀਂ ਸਰਕਾਰ ਤੋਂ ਮੰਗ ਰੱਖਦੇ ਹਾਂ, ਮੁੱਖ ਮੰਤਰੀ ਸਾਹਿਬ ਤੋਂ ਤੇ ਜਿਹੜੇ ਬੈਂਸ ਸਾਹਿਬ ਸਾਡੇ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਨੇ, ਜੇ ਉਹਨਾਂ ਨੇ ਇਹਦੇ ਤੇ ਤੁਰੰਤ ਐਕਸ਼ਨ ਨਾ ਲਿਆ ਤੇ ਫਿਰ ਜਿਹੜੀਆਂ ਸਿੱਖਾਂ ਦੀਆਂ ਰਵਾਇਤਾਂ ਹੁੰਦੀਆਂ ਉਹਦੇ ਮੁਤਾਬਕ ਅਸੀਂ ਇਹਨੂੰ ਬਾਹੋਂ ਫੜ ਕੇ ਬਾਹਰ ਕੱਢਾਂਗੇ। ਫਿਰ bhikhiwind ਦੇ ਵੱਲ ਇਹ ਮੂੰਹ ਕਦੀ ਨਹੀਂ ਕਰੂਗਾ। ਅੱਜ ਅਸੀਂ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਇਹ ਆਪਣੀ ਬੇਨਤੀ ਜਿਹੜੀ ਕਰਨ ਆਏ ਹਾਂ।
ਮੇਰੇ ਨਾਲ ਸਾਡੀ ਪਾਰਟੀ ਦੇ ਬੁਲਾਰੇ ਬੇਅੰਤ ਸਿੰਘ ਸੰਧੂ, ਦਿਲਬਾਗ ਸਿੰਘ ਸੇਰੋਂ, ਸਤਿੰਦਰਪਾਲ ਸਿੰਘ ਮਿੰਟੂ ਤੇ ਬਲਵਿੰਦਰ ਸਿੰਘ, ਸਾਰੇ ਬਗੀਚਾ ਸਿੰਘ ਹੋਣੀ ਖੜੇ ਆ। ਮੈਂ ਸਰਦਾਰ ਬੇਅੰਤ ਸਿੰਘ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਇਹਦੇ ਸਬੰਧ 'ਚ ਆਪਣਾ ਵਿਚਾਰ ਜ਼ਰੂਰ ਦੱਸੋ।
ਕੀ ਨਾਮ ਭਾਜੀ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ ਆ।
ਕੀ ਮਾਮਲਾ ਕੀ ਆ ਜਿਹੜਾ ਅੱਜ ਪੇਰੈਂਟਸ ਇਕੱਠੇ ਹੋਏ ਆ, ਤੁਸੀਂ ਵੀ ਇੱਥੇ ਪਹੁੰਚੇ ਜੋ, ਕੀ ਮਸਲਾ ਸਾਰਾ?
ਇਹ ਜੀ ਜਿਸ ਤਰ੍ਹਾਂ ਮਤਲਬ ਤੁਸੀਂ ਸਾਰੇ ਪੇਰੈਂਟਸ ਦੇ ਵੀ ਵਿਊ ਲਏ ਆ, ਪੇਰੈਂਟਸ ਵੱਲੋਂ ਜਿਹੜੀਆਂ ਨਾ ਮਤਲਬ ਬੱਚੇ ਜਾ ਕੇ ਪੇਰੈਂਟਸ ਨੂੰ ਕੰਪਲੇਂਟ ਕਰਦੇ ਸੀ, ਸਾਡੇ ਕੋਲ ਮਸਲਾ ਢੁਕਦਾ ਸੀਗਾ ਤੇ ਅਸੀਂ ਸਮਝਦੇ ਹਾਂ ਵੀ ਕੋਈ ਨਾ ਕੋਈ ਸਾਡੇ ਕੋਲ ਸਬੂਤ ਹੋਵੇ ਤਾਂ ਅਸੀਂ ਗੱਲ ਕਰੀਏ ਜਾ ਕੇ। ਤੇ ਫਿਰ ਮੇਰਾ ਕੁਝ ਬੱਚਿਆਂ ਦੇ ਨਾਲ ਤਾਲਮੇਲ ਹੋਇਆ ਤੇ ਬੱਚਿਆਂ ਨੇ ਮੈਨੂੰ ਦੱਸਿਆ ਵੀ ਮਤਲਬ ਵਾਕਿਆ ਹੀ ਗਲਤ ਹੁੰਦਾ ਵਾ ਇੱਥੇ। ਤੇ ਮਤਲਬ ਉਹ madam ਨੂੰ ਦਫ਼ਤਰ ਦੇ ਵਿੱਚ ਜਦੋਂ ਵੀ ਉਹਨਾਂ ਦਾ ਵਿਹਲਾ ਪੀਰੀਅਡ ਹੁੰਦਾ ਨਾ, ਦਫ਼ਤਰ 'ਚ ਬਹਿੰਦੇ ਆ ਤੇ ਜਾਂ ਹੋਰ ਵੀ ਉਹਨਾਂ ਕੁਝ ਸਾਨੂੰ ਫੋਟੋਆਂ ਫਾਟੋਆਂ ਵੀ ਵਿਖਾਈਆਂ ਵੀ ਆ ਇਸ ਤਰ੍ਹਾਂ ਮਤਲਬ ਉਹਨਾਂ ਨੇ ਕੇਕ madam ਦੇ ਮੂੰਹ 'ਚ ਪਾਉਣ ਡਏ ਆ। ਤੇ ਸੋ ਅਸੀਂ ਜਦੋਂ ਸਾਡੇ ਕੋਲ ਥੋੜ੍ਹਾ ਬਹੁਤਾ ਹੋਇਆ, ਅਸੀਂ ਫਿਰ ਮੈਂ ਤੇ ਸਰਦਾਰ ਜੋਗਿੰਦਰ ਸਿੰਘ ਵੀ ਮੈਂਬਰ ਆ ਸਾਡੇ ਕਮੇਟੀ ਦੇ, ਅਸੀਂ ਇੱਥੇ ਆ ਗਏ। ਅਸੀਂ ਕਿ ਪਹਿਲਾਂ ਆਪਾਂ ਨੂੰ ਪ੍ਰਿੰਸੀਪਲ ਸਾਹਿਬ ਨਾਲ ਗੱਲ ਕਰਨੀ ਚਾਹੀਦੀ ਹੈ, ਸ਼ਿਕਾਇਤ ਨਹੀਂ ਕਰਨੀ ਚਾਹੀਦੀ। ਤੇ ਅਸੀਂ ਆ ਕੇ ਉਹਨਾਂ ਦੇ ਨਾਲ ਮਤਲਬ ਪੂਰਾ ਜਿੰਨਾ ਜੋ ਕੁਝ ਵੀ ਸਾਡੇ ਮਸਲੇ ਹੈਗੇ ਸਾਰੇ ਉਹਨਾਂ ਨੂੰ ਦੱਸੇ।
ਬਿਲਕੁਲ ਵੀ ਆਹ ਗੱਲਾਂ ਜਿਹੜੀਆਂ ਵਾ।
ਤੇ ਆਹ ਗੱਲਾਂ ਵਾ ਤੇ ਮਤਲਬ ਇਹਨਾਂ ਦਾ ਕੋਈ ਹੱਲ ਹੋਣਾ ਚਾਹੀਦਾ।
ਕੀ ਰਿਪਲਾਈ ਮਿਲਿਆ?
ਉਹ ਉਹਨਾਂ ਨੇ ਕਿਹਾ ਵੀ ਕੋਈ ਗੱਲ ਹੈ ਨਹੀਂ ਗੀ, ਮਤਲਬ ਕੋਈ ਇਹੋ ਜਿਹੀ ਗੱਲ ਨਹੀਂ ਕਿ ਮੈਂ ਗੱਲਾਂ ਬਣਾਈਆਂ ਜਾ ਰਹੀਆਂ। ਮੈਂ ਕਿਹਾ ਵੇਖੋ ਜੇ ਬੱਚੇ ਕਹਿ ਰਹੇ ਆ ਜਾ ਕੇ ਤੇ ਫਿਰ ਗੱਲ ਤੇ ਕੋਈ ਹੈਗੀ ਆ। ਜਿਸ ਤਰ੍ਹਾਂ madam ਉਹਨਾਂ ਦੀ ਰੋਟੀ ਲਿਆਉਂਦੇ ਸੀਗੇ ਤੇ ਮੈਂ ਕਿਹਾ ਵੀ ਨਹੀਂ, ਤੁਸੀਂ ਮਤਲਬ ਰੋਟੀ ਨਾ ਲਿਆਓ। madam ਨੇ ਜਿੱਦ ਕੀਤੀ ਵੀ ਮੈਂ ਲਿਆਉਂਗੀ। ਅਸੀਂ ਸਾਰੀ ਕਮੇਟੀ ਨੇ ਆਖਿਆ ਵੀ ਨਹੀਂ, ਗਲਤ ਆ। ਫਿਰ ਪਤਾ ਨਹੀਂ ਹੁਣ ਸ਼ਾਇਦ ਮਤਲਬ ਕਹਿੰਦੇ ਆ ਵੀ ਹੁਣ madam ਲਿਆਉਣ ਵਾਲੇ ਗਏ ਆ। ਸ਼ਿਕਾਇਤ ਇਹਨਾਂ ਦੀ ਇਹ ਸੀ ਵੀ ਪਹਿਲਾਂ ਉਹ ਖਾਂਦੇ ਵੀ ਇਕੱਠੇ ਸੀਗੇ, ਫਿਰ ਉਹ ਇਹ ਗੱਲ ਨੂੰ ਮੰਨ ਗਏ।
ਬਿਲਕੁਲ ਸਾਡਾ ਤਾਂ ਇਹੋ ਹੀ ਨਾ ਵੀ।
ਹੈਂ, ਚਲੋ madam ਦਾ ਲੇਡੀ ਹੈ ਟੀਚਰ, ਅਸੀਂ ਉਹਨਾਂ ਦਾ ਨਾਂ ਨਹੀਂ ਲੈਂਦੇ, ਸਾਰਿਆਂ ਨੂੰ ਪਤਾ ਹੀ ਹੈ।
madam ਦਾ ਨਾਂ ਕੀ ਹੈ?
ਕੀ ਮੰਗ ਕੀ ਕਰਦੇ ਜੀ?
ਮੰਗ ਇਹ ਹੈ ਵੀ ਮਤਲਬ ਇਹਦੀ ਇਨਕੁਆਇਰੀ ਹੋਵੇ, ਠੀਕ ਹੈ, ਜੋ ਵੀ ਪੇਰੈਂਟਸ ਕਹਿੰਦੇ ਆ ਤੇ ਜਿਹੜਾ ਵੀ ਦੋਸ਼ੀ ਹੈ ਉਹਨੂੰ ਸਜ਼ਾ ਮਿਲੇ ਤੇ ਮੇਰਾ ਮਤਲਬ ਵੀ school ਦਾ ਸੁਧਾਰ ਹੋਣਾ ਚਾਹੀਦਾ, ਠੀਕ ਹੈ। ਸਾਨੂੰ ਹੋਰ ਕਿਸੇ ਦੇ ਨਾਲ ਕੋਈ ਨਹੀਂ ਗਾ, school ਦੇ ਵਿੱਚ ਕੋਈ ਮਤਲਬ ਪੜ੍ਹਾਈ ਵਧੀਆ ਹੋਵੇ, ਟੀਚਰ ਵਧੀਆ ਤਰੀਕੇ ਨਾਲ ਪੜ੍ਹਾਉਣ ਤੇ ਜਿਹੜਾ ਪ੍ਰਸ਼ਾਸਨ ਉਹ ਵਧੀਆ ਹੋਵੇ।
ਠੀਕ ਹੈ। ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਜੋਗਿੰਦਰ ਸਿੰਘ ਜੀ।
ਕੀ ਮਸਲਾ ਕੀ ਅੱਜ ਪੇਰੈਂਟਸ ਵੀ school ਦੇ ਵਿੱਚ ਇਕੱਠੇ ਹੋਏ ਆ ਪ੍ਰਿੰਸੀਪਲ ਦੇ ਵਿਰੁੱਧ, ਕੀ ਮਾਮਲਾ ਹੈ ਸਾਰਾ?
ਮਸਲਾ ਇਹ ਪਿਛਲੇ ਦਿਨ ਹੀ ਹੋਇਆ, ਸਾਨੂੰ ਪਤਾ ਲੱਗਾ ਜਿਸ ਤਰ੍ਹਾਂ ਸਰ ਉਹਨਾਂ ਵੀ ਦੱਸਿਆ ਵੀ school ਦੇ ਵਿੱਚ ਇਸ ਤਰ੍ਹਾਂ ਕੁਝ ਹੋ ਰਿਹਾ ਹੈ। ਮੈਂ ਤੇ ਹਰਪਾਲ ਸਿੰਘ ਜੀ ਅਸੀਂ ਆਏ, ਪ੍ਰਿੰਸੀਪਲ ਸਾਹਿਬ ਉਹਨਾਂ ਨੂੰ, ਉਹਨਾਂ madam ਨੂੰ ਸੱਦ ਕੇ ਕਿਹਾ ਵੀ ਜਿਸ ਤਰ੍ਹਾਂ ਹੁਣ ਆਪਣੇ school ਦੇ ਵਿੱਚ ਬਹੁਤ ਜ਼ਿਆਦਾ ਬੱਚੇ ਵੀ ਆ ਤੇ ਮਤਲਬ ਕਿ ਬੇਟੀਆਂ ਵੀ ਆ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਤੇ ਉਹਨਾਂ ਨੇ ਸਾਨੂੰ ਕਿਹਾ ਵੀ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੈ ਨਹੀਂ। ਅਸੀਂ ਕਿਹਾ ਚਲੋ ਗੱਲ ਹੈ ਚਾਹੇ ਨਹੀਂ ਹੈ, ਪਰ ਹੋਣਾ ਨਹੀਂ ਚਾਹੀਦਾ ਕਿਉਂਕਿ ਬੱਚਿਆਂ ਬੱਚਿਆਂ ਤੇ ਗਲਤ ਅਸਰ ਜਾਂਦਾ ਹੈ। ਤੇ ਚਲੋ ਅਸੀਂ ਤਾਂ ਉਹਨਾਂ ਨੂੰ ਪੂਰਾ ਉਦਣ ਮਤਲਬ ਕਿ 2 ਦਿਨ ਇਸ ਕੰਮ ਲਈ ਆਉਂਦੇ ਰਹੇ, ਸਮਝਾ ਕੇ ਜਾਂਦੇ ਰਹੇ ਵੀ ਨਹੀਂ ਇਸ ਤਰ੍ਹਾਂ ਹੋਣਾ ਚਾਹੀਦਾ। ਸਾਨੂੰ ਉਹਨਾਂ ਨੇ ਕਿਹਾ ਵੀ ਨਹੀਂ ਹੁੰਦਾ, ਪਰ ਫਿਰ ਹੁਣ ਬੱਚੇ ਕਹਿੰਦੇ ਵੀ ਇਸ ਤਰ੍ਹਾਂ ਹੋ ਰਿਹਾ ਵਾ ਤੇ ਉਹ ਫਿਰ ਉਸੇ ਹਿਸਾਬ ਨਾਲ ਇਨਕੁਆਇਰੀ ਹੋਵੇ, ਇਨਕੁਆਇਰੀ 'ਚ ਆਪੇ ਪਤਾ ਲੱਗ ਜੂਗਾ ਵੀ ਕੀ ਗੱਲਬਾਤ ਹੈ। ਅਸੀਂ ਜੋ ਵੇਖਿਆ ਉਹ ਤਾਂ ਅਸੀਂ ਜਦੋਂ ਸਾਨੂੰ ਕਮੇਟੀ ਨੂੰ ਮਤਲਬ ਕਿ ਅਸੀਂ ਤਾਂ ਉਸੇ ਵੇਲੇ ਸਮਝਾਇਆ ਇਹਨਾਂ ਨੂੰ ਆਣ ਕੇ, ਇਹ ਅਸੀਂ ਵੇਖਿਆ ਤੇ ਇਹ ਸਭ ਕਿਤਾਬ ਤੁਹਾਡੇ ਸਾਰੇ ਸਾਹਮਣੇ।
ਬੇਅੰਤ ਭਾਜੀ, ਕੀ ਮਾਮਲਾ ਹੈ? ਅੱਜ ਤੁਸੀਂ ਹਰਪਾਲ ਸਿੰਘ ਜੀ ਉਹਨਾਂ ਨਾਲ ਪਹੁੰਚੇ ਜੋ, ਇੱਥੇ ਮਾਪੇ ਵੀ ਪਹੁੰਚੇ ਆ, ਪ੍ਰਿੰਸੀਪਲ ਦੇ ਵਿਰੁੱਧ ਇਕੱਠੇ ਹੋਏ ਜੋ, ਕੀ ਮਸਲਾ ਕੀ ਹੈ ਸਾਰਾ?
ਇਹ ਜੀ ਬਹੁਤ ਗੰਭੀਰਤਾ ਵਾਲਾ ਮਸਲਾ। ਜਿਹੜਾ school ਹੈ ਨਾ, ਜਿਹੜੇ school ਆਫ ਐਮੀਨੈਂਸ ਨੇ, ਜਿਹੜੇ ਸਟੇਟ ਗਵਰਨਮੈਂਟ ਵੱਲੋਂ ਚਲਾਏ ਜਾਂਦੇ ਨੇ, ਇਹ ਇੱਕ ਇਲਾਕੇ ਦੇ ਵਿੱਚ ਇਹ ਇੱਕ ਰੋਲ ਮਾਡਲ ਪੈਦਾ ਕਰਨ ਵਾਸਤੇ ਸਰਕਾਰ ਦਾ ਇੱਕ ਡ੍ਰੀਮ ਪ੍ਰੋਜੈਕਟ ਹੈ। ਸੋ ਇਹੋ ਜਿਹੇ ਜਿੱਥੇ ਜਦੋਂ ਸਰਕਾਰ ਪਹਿਲ ਕਦਮੀ ਨਾਲ ਕਹੇ ਵੀ ਅਸੀਂ ਲੋਕਾਂ ਦੇ ਜਾ ਕੇ ਆਪਣੀ ਪ੍ਰਾਪਤੀ ਦੱਸੇ, ਲੇਕਿਨ ਜਿਹੜਾ ਉੱਥੋਂ ਦਾ school ਦਾ ਜਿਹੜਾ ਪ੍ਰਿੰਸੀਪਲ ਹੋਵੇ, ਉਹ ਇੱਕ ਰੋਲ ਮਾਡਲ ਅਦਾ ਕਰਦਾ, ਆਪਣੇ ਸਟਾਫ ਦੇ ਵਿੱਚ ਕਰਦਾ ਹੈ, ਆਪਣੇ ਸਟੂਡੈਂਟ ਦੇ ਵਿੱਚ ਕਰਦਾ ਹੈ, ਬੱਚਿਆਂ ਨੇ ਸਿੱਖ ਕੇ ਜਾਣਾ ਹੁੰਦਾ ਕੁਛ। ਸੋ ਜਿਹੜੇ ਬੱਚਿਆਂ ਦੇ ਪੇਰੈਂਟਸ ਅੱਜ ਇੱਥੇ ਇਕੱਠੇ ਹੋਏ ਨੇ ਜਾਂ ਬੱਚਿਆਂ ਨਾਲ ਸਾਡੀ ਗੱਲਬਾਤ ਹੋਈ ਹੈ, ਉਹਦੇ ਵਿੱਚ ਬੜੇ ਗ੍ਰੀਵੀਅੰਸ ਜਿਹੜੇ ਨੇ ਉਹ ਐਕਟ ਜਿਹੜੇ ਆ ਉਹਨਾਂ ਨੇ ਦੱਸੇ ਨੇ ਕਿ ਇੱਥੋਂ ਦਾ ਜਿਹੜਾ ਸਾਡਾ ਸਮਾਜਿਕ ਕਦਰਾਂ ਕੀਮਤਾਂ ਨੇ, school ਜਿਹੜੇ ਬੱਚਿਆਂ ਨੂੰ ਸਿਖਾਈਆਂ ਜਾਣੀਆਂ ਚਾਹੀਦੀਆਂ ਨੇ, ਜੋ ਬੱਚੇ ਸਿੱਖ ਕੇ ਜਾਂਦੇ ਨੇ, ਉਹਨਾਂ ਦੇ ਪੂਰੀ ਤਰ੍ਹਾਂ ਨਾਲ ਉਲਟ। ਅਸੀਂ ਬੜੇ ਸਪਸ਼ਟ ਸ਼ਬਦਾਂ 'ਚ ਕਹਿ ਸਕਦੇ ਹਾਂ ਕਿ ਕੁਝ ਅਸ਼ਲੀਲਤਾ ਭਰੇ ਜਿਹੜੇ ਇੱਥੋਂ ਦੇ ਜਿਹੜੇ ਵਾਤਾਵਰਨ ਨੇ school ਦੇ ਵਿੱਚ, ਜਿਹੜੇ school ਦੇ ਪ੍ਰਿੰਸੀਪਲ ਵੱਲੋਂ ਅਪਣਾਏ ਜਾਂਦੇ ਨੇ, ਉਹ ਸਾਹਮਣੇ ਆਏ ਨੇ। ਸੋ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਅਸੀਂ ਇਸ ਜਿਹੜੇ ਇਦਾਂ ਦੇ ਜਿਹੜੀਆਂ school ਜਿੱਥੇ ਸਾਡੇ ਬੱਚਿਆਂ ਨੇ ਸਿੱਖ ਕੇ ਸਾਡਾ ਭਵਿੱਖ ਹੈ, ਸਾਡੇ ਬੱਚੇ ਜਿਹੜੇ ਅੱਗੇ ਜਾ ਕੇ ਉਹਨਾਂ ਨੇ ਸਾਡੇ ਸਮਾਜ ਨੂੰ ਅੱਗੇ ਲੈ ਕੇ ਜਾਣਾ ਹੁੰਦਾ, ਸੋ ਅਸੀਂ ਇਹਨਾਂ ਗਤੀਵਿਧੀਆਂ ਦਾ ਮੁਕੰਮਲ ਤੌਰ ਤੇ ਜਿਹੜਾ ਵਾ ਉਹ ਵਿਰੋਧ ਕਰਦੇ ਹਾਂ। ਔਰ ਸਰਕਾਰ, ਸਾਡੇ ਜਿਹੜੇ ਐਜੂਕੇਸ਼ਨ ਜਿਹੜੇ ਮਿਨਿਸਟਰ ਨੇ ਸਟੇਟ ਦੇ ਹਰਜੋਤ ਬੈਂਸ ਜੀ, ਉਹ ਜਿੱਥੇ ਆਪਣੀਆਂ ਪ੍ਰਾਪਤੀਆਂ ਦੱਸਦੇ ਨੇ ਕਿ ਅਸੀਂ ਸਕੂਲਾਂ ਵਾਸਤੇ, ਗਰੀਬ ਬੱਚਿਆਂ ਵਾਸਤੇ ਬਹੁਤ ਕੁਝ ਕੀਤਾ, ਲੇਕਿਨ ਇਹੋ ਜਿਹੇ ਸਕੂਲਾਂ ਜਿਨ੍ਹਾਂ ਬਾਰੇ ਉਹਨਾਂ ਕੋਲੇ ਆਲਰੇਡੀ ਇਨਫੋਰਮੇਸ਼ਨ ਹੋਵੇ ਤੇ ਉਹ ਕੋਈ ਕਾਰਵਾਈ ਨਾ ਕਰਨ, ਇਹ ਬੇਹੱਦ ਜਿਹੜੀ ਸਰਕਾਰ ਦੀ ਪਾਲਿਸੀ ਆ, ਇਹ ਮੰਦਭਾਗੀ ਹੈ। ਮੈਂ ਪਾਰਟੀ ਵੱਲੋਂ ਪ੍ਰੋਪਰ ਅਸੀਂ ਸਾਰੇ ਜਿਹੜੇ ਆ, ਅਸੀਂ ਆਪਣੇ ਬੱਚਿਆਂ ਦੇ, ਸਾਡੇ ਬੱਚੇ ਸਾਡੇ ਨੇ, ਸਾਡੇ ਇਲਾਕੇ ਦੇ ਨੇ ਔਰ ਸਾਰੇ ਗਰੀਬ ਘਰਾਂ ਚੋਂ ਜਿਹੜੇ ਬੱਚੇ ਆ ਸਾਡੇ ਇੱਥੋਂ ਆਣ ਕੇ ਪੜ੍ਹਦੇ ਨੇ। ਸਾਡੇ ਕੋਲ ਤਾਂ ਅੱਗੇ ਬਹੁਤ ਦੂਸਰੇ ਸਕੂਲਾਂ 'ਚ ਮਹਿੰਗੀਆਂ ਪੜ੍ਹਾਈਆਂ ਨੇ, ਹਰ ਬੰਦਾ ਅਫੋਰਡ ਨਹੀਂ ਕਰ ਸਕਦਾ। ਸੋ ਇਹ school ਦੇ ਵਿੱਚ ਜਾ ਕੇ ਅਸੀਂ ਆਪਣੇ ਬੱਚਿਆਂ ਦਾ ਭਵਿੱਖ ਤਰਾਸ਼ਣਾ। ਜੇ school ਪ੍ਰਿੰਸੀਪਲ ਦੇ ਖਿਲਾਫ ਡਿਪਾਰਟਮੈਂਟਲ ਕਾਰਵਾਈ ਨਹੀਂ ਹੁੰਦੀ ਤੇ ਅਸੀਂ, ਜੋ ਸਾਡੇ ਬਲੇਅਰ ਸਾਹਿਬ ਨੇ ਕਿਹਾ, ਅਸੀਂ ਇੱਕ ਹਫ਼ਤੇ ਤੋਂ ਬਾਅਦ ਫਿਰ ਇੱਥੇ ਪ੍ਰੋਪਰ ਜਿਹੜਾ ਵਾ ਉਹ ਆਪਣਾ ਜੋ ਸਾਡਾ ਰਵਾਇਤ ਹੈ ਸਾਡੀ ਸਿੱਖ ਰੀਤੀ ਰਿਵਾਜ਼ਾਂ ਦੀ, ਅਸੀਂ ਉਹਨੂੰ ਅਡਾਪਟ ਕਰਾਂਗੇ। ਅਸੀਂ ਡਿਮਾਂਡ ਕਰਦੇ ਹਾਂ ਕਿ ਇਹ school ਦੀਆਂ ਜਿਹੜੀਆਂ ਨੇ ਸਿੱਖਿਆ ਨੂੰ ਲੈ ਕੇ, ਅੱਜ ਸਟਾਫ ਦੀ ਵੀ ਖੈਰ ਹੋਰ ਵੀ ਬਹੁਤ ਸਾਰੀ ਵੱਡੀ ਘਾਟ ਆ, ਇੱਥੇ ਫੀਮੇਲ ਸਟਾਫ ਜਿਹੜਾ ਵਾ ਉਹ ਜ਼ਿਆਦਾ ਵਾ, ਫਿਰ ਵੀ ਇੱਕ ਪ੍ਰਿੰਸੀਪਲ ਜਿਹੜਾ ਵਾ ਉਹ ਹਰ ਵਾਰ ਜਦੋਂ ਆਪਣੀ ਕਿਤੇ ਹੋਰ ਨਿਯੁਕਤੀ ਕਰਾਉਂਦਾ ਤੇ ਉਹ ਕੰਨਿਆ school 'ਚ ਜਾਣ ਨੂੰ ਉਹ ਪ੍ਰੈਫਰ ਕਰਦਾ। ਅਸੀਂ ਉਹਨੂੰ ਪੂਰੀ ਤਰ੍ਹਾਂ ਨੇ ਉਹਦੀ ਜਿਹੜੀ ਇਹ ਪਾਲਿਸੀ ਉਹਨੂੰ ਕੰਟੈਂਪਟ ਕਰਦੇ ਹਾਂ ਅਸੀਂ ਔਰ ਡਿਮਾਂਡ ਕਰਦੇ ਹਾਂ ਸਰਕਾਰ ਤੋਂ ਕਿ ਜੇ ਇਹਦੇ ਖਿਲਾਫ ਕਾਰਵਾਈ ਨਾ ਹੋਈ ਤਾਂ ਅਸੀਂ ਪਾਰਟੀ ਜਿਹੜੀ ਉਹ ਐਕਸ਼ਨ ਕਰੇਗੀ ਜੀ।
ਬਿਲਕੁਲ ਜੀ। ਇੱਕ ਤੁਹਾਨੂੰ ਜਥੇਬੰਦੀਆਂ ਵੱਲੋਂ ਤੇ ਬੱਚਿਆਂ ਦੇ ਮਾਪਿਆਂ ਵੱਲੋਂ, ਕਮੇਟੀ ਮੈਂਬਰ ਵੀ school ਦੇ ਇੱਥੇ ਪਹੁੰਚੇ ਨੇ, ਪ੍ਰਿੰਸੀਪਲ ਦੇ ਵਿਰੁੱਧ ਕਾਰਵਾਈ ਦੀ ਮੰਗ ਕੀਤੀ ਜਾ ਰਹੀ, ਕੀ ਮਾਮਲਾ ਕੀ ਆ ਸਾਰਾ? ਤੁਸੀਂ ਵੀ ਇੱਥੇ ਪਹੁੰਚੇ ਜੀ।
ਜੇ ਆ ਹੁਣੇ ਹੀ ਕੰਪਲੇਂਟ ਕੀਤੀ ਹੈ ਜੀ, ਆ ਮੰਗ ਪੱਤਰ ਦਿੱਤਾ ਗਿਆ ਜਿਹਦੇ ਵਿੱਚ ਸੰਜੇ ਕੁਮਾਰ ਸਹਿਗਲ ਕੋਈ ਪ੍ਰਿੰਸੀਪਲ ਨੇ school ਦੇ, ਉਹਨਾਂ ਦੇ ਖਿਲਾਫ ਕੋਈ ਗਲਤ ਹਰਕਤਾਂ ਦਾ ਐਲੀਗੇਸ਼ਨ ਆ। ਕਰਦੇ ਆ, ਵੈਰੀਫਾਈ ਕਰਦੇ ਆ, ਇਹਦੀ ਮੁਕੰਮਲ ਰਿਪੋਰਟ ਤਿਆਰ ਕਰਕੇ ਸੀਨੀਅਰ ਅਫਸਰਾਂ ਨੂੰ ਭੇਜਦੇ।
ਸਹਿਗਲ ਸਾਹਿਬ ਦੀਆਂ ਇੱਕ ਸਾਲ ਤੋਂ ਇਹੋ ਜਿਹੀਆਂ ਹਰਕਤਾਂ ਜਿਹੜੀਆਂ ਇੱਥੇ ਬੱਚਿਆਂ ਦੇ ਮਾਪਿਆਂ ਨੇ ਆਣ ਕੇ ਦੱਸਿਆ ਕਿ 1200 ਬੱਚਾ ਤੇ ਇੱਕ ਇੱਕ ਬੱਚੇ ਤੋਂ ਤੁਸੀਂ ਪੁੱਛ ਸਕਦੇ ਹੋ ਕਿ ਉਹਨੇ ਇਹ ਜਿਹੜਾ ਸਿੱਖਿਆ ਦਾ ਕੇਂਦਰ ਹੈ ਉੱਥੇ ਅਸ਼ਲੀਲ ਹਰਕਤਾਂ ਕਰਕੇ ਤੇ ਇਹ ਕਿੰਨਾ ਸਾਰਿਆਂ ਦੇ ਮਨਾਂ ਨੂੰ ਠੇਸ ਪਹੁੰਚਾਈ। ਤੇ ਮੁੱਖ ਮੰਤਰੀ ਸਾਹਿਬ ਤੇ ਜਿਹੜੇ ਐਜੂਕੇਸ਼ਨ ਮਿਨਿਸਟਰ ਨੇ ਸਾਡੇ ਹਰਜੋਤ ਸਿੰਘ ਜੀ ਬੈਂਸ, ਉਹਨਾਂ ਨੂੰ ਵੀ ਲੀਗਲੀ ਸਾਰਾ ਕੁਝ ਤੇ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੂੰ ਤੇ ਤੁਹਾਨੂੰ ਵੀ ਇਹ ਸਾਰਾ ਕੁਝ ਦੇ ਰਹੇ। ਉਹਨਾਂ ਨੂੰ ਇੱਕ ਹਫ਼ਤੇ ਤੋਂ ਪਹਿਲਾਂ ਹੀ ਇਹ ਸਾਰਾ ਕੁਝ ਦੱਸ ਦਿੱਤਾ ਸੀ, ਪਰ ਅਜੇ ਤੱਕ ਕੋਈ ਐਕਸ਼ਨ ਨਹੀਂ ਹੋਇਆ। ਉਲਟਾ ਬੈਂਸ ਸਾਹਿਬ ਨੇ ਇਹ ਗੱਲ ਕਹੀ ਹੈ, ਜਿਹੜੇ ਐਜੂਕੇਸ਼ਨ ਮੰਤਰੀ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਨੂੰ ਪ੍ਰਿੰਸੀਪਲ ਦੇ ਦਿਓ ਤਾਂ ਅਸੀਂ ਬਦਲ ਸਕਦੇ ਹਾਂ, ਜਦ ਕਿ ਐਮੀਨੈਂਸ school ਹੈਗੇ 118 ਪੰਜਾਬ ਦੇ ਵਿੱਚ, ਇਕੱਲੇ ਤਰਨਤਾਰਨ ਜ਼ਿਲ੍ਹੇ 'ਚ ਆ ਐਮੀਨੈਂਸ school. ਔਰ ਇਹਦੇ ਵਿੱਚ ਦਿੱਲੀ ਵਾਲਿਆਂ ਨੇ ਇੱਕ ਮਾਡਲ ਇੱਥੇ ਕੀਤਾ ਹੈ ਕਿ ਅਸੀਂ ਉੱਥੋਂ ਐਜੂਕੇਸ਼ਨ ਦੇਣੀ ਪੰਜਾਬ 'ਚ, ਪਰ ਜਿਹੜੀ ਐਜੂਕੇਸ਼ਨ ਦੇ ਜਗ੍ਹਾ ਸਾਨੂੰ ਜੋ ਕੁਝ ਮਿਲਿਆ ਹੈ ਅਸੀਂ ਉਹ ਦੱਸਣ ਲੱਗੇ ਹਾਂ ਵੀ ਸਾਨੂੰ ਸਿਰ ਨੀਵਾਂ ਕਰਨਾ ਪੈਂਦਾ ਹੈ। ਤੇ ਸਾਡੇ ਮੁਗਲ ਰਾਜ ਵੇਲੇ ਵੀ ਜਦੋਂ ਸਾਡੇ 47 ਵੇਲੇ ਵੰਡ ਹੋਈ ਤਾਂ ਸਾਡੇ ਪੁਰਖਿਆਂ ਨੇ ਆਪਣੀਆਂ ਕੁੜੀਆਂ ਨੂੰ, ਨੌਜਵਾਨ ਧੀਆਂ ਨੂੰ ਵੱਢ ਕੇ ਆਪੇ ਖੂਹ 'ਚ ਸੁੱਟ ਦਿੱਤਾ, ਕਿਉਂਕਿ ਉਹਨਾਂ ਦੀ ਕੋਈ ਇੱਜ਼ਤ ਨੂੰ ਹੱਥ ਨਾ ਪਾ ਸਕੇ। ਤੇ ਅੱਜ ਜਿੱਥੋਂ ਸਾਡੇ ਬੱਚਿਆਂ ਨੇ ਸਿੱਖਣਾ ਹੈ ਉੱਥੇ ਹੀ ਸਾਡੀਆਂ ਇੱਜ਼ਤਾਂ ਨੂੰ ਹੱਥ ਪੈ ਰਿਹਾ ਹੈ।
ਭਾਜੀ ਪਿੱਛੇ ਰੱਖੋ ਥੋੜਾ ਜਿਹਾ, ਉਹ ਲੋਗੋ ਪਿੱਛੇ ਰੱਖੋ ਭਾਜੀ।
ਤੇ ਜੇ ਮੰਤਰੀ ਸਾਹਿਬ ਨੂੰ ਅਸੀਂ ਪ੍ਰਿੰਸੀਪਲ ਲੱਭ ਕੇ ਦੇਣਾ ਹੈ, ਫਿਰ ਸਰਕਾਰ ਨੇ ਜਿਹੜਾ ਕਿਹਾ ਸੀ ਕਿ ਅਸੀਂ ਇੱਥੇ ਕੈਲੀਫੋਰਨੀਆ ਬਣਾ ਦੇਣਾ ਪੰਜਾਬ ਦੇ ਵਿੱਚ, ਹਰਿਆ ਪੈਨ ਸਾਡਾ ਇਹਨਾਂ ਲੋਕਾਂ ਲਈ ਚੱਲੂਗਾ, ਤੇ ਇਹੋ ਜਿਹੇ ਪ੍ਰਿੰਸੀਪਲ ਪੈਦਾ ਕਰਕੇ ਸਰਕਾਰ ਸਾਬਤ ਕੀ ਕਰਨਾ ਚਾਹੁੰਦੀ ਹੈ? ਸੋ ਸਾਨੂੰ ਇਹ ਬੁਰੀ ਤਰੀਕੇ ਨਾਲ ਅਸੀਂ।